ਪੱਗਾਂ ਨਾਲ ਕਰਦੀਆਂ ਮੈਚਿੰਗ ਸੂਟਾਂ ਦੀ ਅੱਜ ਕੁੜੀਆਂ ਹੱਟਾਂ ਤੇ।
ਚੱਲਦੇ ਵਿਆਹ ਦੇ ਵਿੱਚ ਮੁੰਡਾ ਕੁੜੀ ਨੇ ਨੱਚ ਨੱਚ ਪੱਟ ਦਿੱਤੀਆਂ ਟਾਈਲਾਂ। ਜਿੱਥੇ ਕਿ ਦੋਸਤੋ ਹੋ ਗਈ ਵੀਡੀਓ ਵਾਇਰਲ, ਤਾਂ ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਹੋਰ ਨਿੱਕੀ ਜਿਹੀ ਝਲਕ ਦਿਖਾ ਦੇ ਜੋ ਹੈਰਾਨ ਕਰ ਦੇਵੇਗੀ।
ਭੰਗੜਾ ਪਾਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਾਊਗਾ ਹੈਵੀ
ਰਿਸ਼ਤੇਦਾਰਾਂ ਸਾਹਮਣੇ ਜਦੋਂ ਮੁੰਡੇ ਨੇ ਦਿਖਾਇਆ ਆਪਣਾ ਭੰਗੜਾ ਤੇ ਨਾਲ ਲੱਗੀ ਨੱਚਣ ਕੁੜੀ, ਤੇ ਰਿਸ਼ਤੇਦਾਰਾਂ ਦੀਆਂ ਰਹਿ ਗਈਆਂ ਅੱਖਾਂ ਅੱਡੀਆਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ ਕਿਵੇਂ ਮੁੰਡਾ ਕੁੜੀ ਜਦੋਂ ਭੰਗੜਾ ਪਾਉਣ ਲੱਗੇ ਤਾਂ ਰਿਸ਼ਤੇਦਾਰ ਹੋ ਗਏ ਸਾਈਡ ਤੇ, ਤੇ ਮੁੰਡੇ ਨੇ ਪਾਇਆ ਬੇਹੱਦ ਸੋਹਣਾ ਭੰਗੜਾ।
ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ।
ਵਿਆਹ ਵਾਲੇ ਦਿਨ ਮੁੰਡੇ ਕੁੜੀ ਦਾ ਦਿਲ ਬੇਹੱਦ ਉੱਡੋ ਉੱਡੂ ਕਰਿਆ, ਜਿੱਥੇ ਕਿ ਦੋਸਤੋ ਆਪਣੇ ਮਨ ਦੀ ਭੜਾਸ ਕੱਢਣ ਦੇ ਲਈ ਮਨਪਸੰਦ ਦਾ ਗੀਤ ਲਾ ਕੇ ਵਿਆਹ ਦੇ ਵਿੱਚ ਲਾ ਦਿੱਤੀਆਂ ਰੌਣਕਾਂ, ਤੇ ਮੁੰਡੇ ਦਾ ਸਿੱਖਿਆ ਹੋਇਆ ਕਾਲਜ ਟਾਈਮ ਦਾ ਭੰਗੜਾ ਤੇ ਅੱਜ ਰਿਸ਼ਤੇਦਾਰਾਂ ਸਾਹਮਣੇ ਪਾਇਆ ਤਾਂ ਮੁੰਡੇ ਨੇ ਲਾਇਆ ਅੱਡੀਆਂ ਦਾ ਜ਼ੋਰ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਇਹੋ ਜਿਹੀ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਕੀ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।